ਬਸੰਤ ਹਿੰਡੋਲ ਮਹੱਲਾ ਪਹਿਲਾ ਘਰ ਦੂਜਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। 9 7 14 3 4 ਕਰ ਮਹਿਲਤ ਚਾਰ ਬਹਾਲੀ। ਚਾਰੇ ਦੀਵੇ ਚਹੁ ਹੱਥ ਦੀਏ ਏਕਾ ਏਕਾ ਵਾਰੀ। ਮਿਹਰਬਾਨ ਮਧਸੂਦਨ ਮਾਧੋ ਐਸੀ ਸਕਤ ਤੁਮਾਰੀ। ਰਹਾਉ। ਕਰ ਕਰ ਲਸਕਰ ਪਾਵਕ ਤੇਰਾ ਧਰਮ ਕਰੇ ਸਿਕਦਾਰੀ। ਧਰਤੀ ਦੇਗ ਮਿਲੈ ਇਕ ਵੇਰਾ ਭਾਗ ਤੇਰਾ ਭੰਡਾਰੀ। ਨਾ ਸਾਬੂਰ ਹੋਵੈ ਫਿਰ ਮੰਗੈ ਨਾਰਦ ਕਰੇ ਖੁਆਰੀ। ਲਬ ਅਧੇਰਾ ਬੰਦੀਖਾਨਾ ਔਗਣ ਪੈਰ ਲੁਹਾਰੀ। ਪੂੰਜੀ ਮਾਰ ਭਵੈ ਨਿਤ ਮੁਦਗਰ ਪਾਪ ਕਰੇ ਕੋਟ ਵਾਰੀ। ਭਾਵੇ ਚੰਗਾ ਭਾਵੇ ਮੰਦਾ ਜੈਸੀ ਨਦਰ ਤੁਮਾਰੀ। ਆਦਿ ਪੁਰਖ ਕੋ ਅੱਲ੍ਹੋ ਕਹੀਐ ਸੇਖਾ ਆਈ ਵਾਰੀ। ਦੇਵਲ ਦੇਵਤਿਆ ਕਰ ਲਾਗਾ ਐਸੀ ਕੀਰਤ ਚਾਲੀ। ਕੂਜਾ ਪਾਂਗ ਨਿਵਾਜ ਮੁਸੱਲਾ ਨੀਲ ਰੂਪ ਬਨਵਾਰੀ। ਕਰ ਕਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਜੇ ਤੂੰ ਮੀਰ ਮਹੀਪਤ ਸਾਹਿਬ ਕੁਦਰਤ ਕੌਣ ਹਮਾਰੀ। ਚਾਰੇ ਕੁੰਟ ਸਲਾਮ ਕਰੇਗੇ ਕਰ ਕਰ ਸਿਫਤ ਤੁਮਾਰੀ। ਤੀਰਥ ਸਿਮਰਤ ਪੁੰਨ ਦਾਨ ਕਿਛ ਲਾਹਾ ਮਿਲੈ ਦਿਹਾੜੀ। ਨਾਨਕ ਨਾਮ ਮਿਲੈ ਵਡਿਆਈ ਮੇਕਾ ਘੜੀ ਸਮਾਲੀ। ਜਾਂ ਇਹ ਅਸ਼ਟਪਦੀ ਬਾਬੇ ਨਾਨਕ ਜੀ ਮੱਕੇ ਦੇ ਅੱਗੇ ਖੜੋਏ ਕਰ ਉਚਾਰੀ ਤਾਂ ਹਾਜੀਆਂ ਪੁੱਛਿਆ, ਹੇ ਹਾਜੀ ਦਰਵੇਸ਼, ਇਹ ਸਰੋਦ ਜੋ ਤੁਸਾਂ ਆਪਣੀ ਹਿੰਦੀ ਜ਼ਬਾਨ ਵਿੱਚ ਆਖਿਆ, ਜੋ ਤੁਸਾਂ ਮੱਕੇ ਅੱਗੇ ਆਣ ਕਰ ਸਿਫਤ ਕੀਤੀ, ਅਸਾਂ ਕੋ ਤਾਂ ਮਾਲੂਮ ਕੁਝ ਨਾ ਹੋਇਆ। ਤਾਂ ਬਾਬੇ ਨਾਨਕ ਜੀ ਆਖਿਆ, ਮੁੱਲਾ ਜੀਵਨ, ਇਸ ਸ਼ੇਅਰ ਦਾ ਮਹਿਰਮ ਖੁਦਾਏ ਹੈ। ਇੱਕੇ ਥੋੜਾ ਬਹੁਤ ਚਾਰ ਕਤੇਬ ਹਨ ਅਰ ਇਹ ਮੱਕਾ ਮਦੀਨਾ ਤੀਰਥ ਹੈ। ਮਹਾਦੇਵ ਕਾ ਇਸਮੈ ਲਿੰਗ ਹੈ। ਚੌਹਾਂ ਕੁੰਟਾਂ ਵਿੱਚ ਬ੍ਰਹਮਾ ਬਿਸ਼ਨ ਮਹਾਦੇਵ ਕੇ ਮੁਕਾਮ ਹਨ ਅਤੇ ਮਹਾਦੇਵ ਕੋ ਬਾਵਾ ਆਦਮ ਵੀ ਕਹਿੰਦੇ ਹਨ ਅਰ ਪਾਰਬਤੀ ਕੋ ਅੰਮਾ ਹਵਾ ਕਹਿੰਦੇ ਹਨ। ਅਰ ਹਿੰਦੂ ਮੁਸਲਮਾਨ ਦੋਹਾਂ ਦਾ ਵੱਡਾ ਹੈ। ਹਿੰਦੂਆਂ ਕੇ 68 ਤੀਰਥ ਤਦ ਪਾਕ ਪਵਿੱਤਰ ਹੋਵਨ ਜੇ ਚਾਰ ਕੁੰਟ ਉੱਤਰ ਦੱਖਣ ਪੂਰਬ ਪੱਛਮ ਚਾਰੋਂ ਤਰਫ ਲਿੰਗ ਕਾ ਮੁਕਾਮ ਤੀਰਥ ਕੀ ਹਜ ਕਾ ਦਰਸ਼ਨ ਕਰਨ। ਅਤੇ ਇਸੀ ਤਰ੍ਹਾਂ ਮੁਸਲਮਾਨਾਂ ਕੇ ਵੀ ਕਹਿੰਦੇ ਹਨ, ਜਿੱਚਰ ਸਮੇਰ ਕਮੇਰ ਕੇ ਗਿਰਦ ਨਹੀਂ ਫਿਰਦੇ ਤਿੱਚਰ ਪਾਕ ਨਹੀਂ ਹੁੰਦੇ। ਤੀਰਥ ਹਜ ਥਾਏ ਕਿਸੇ ਦਾ ਨਹੀਂ ਪਾਵਦਾ। ਹਿੰਦੂ ਮੁਸਲਮਾਨਾਂ ਕੇ ਮੁਕਾਮ ਰੱਦਦੇ ਹਨ ਅਤੇ ਮੁਸਲਮਾਨ ਹਿੰਦੂ ਕੇ ਮੁਕਾਮ ਰੱਦ ਕਰਦੇ ਹਨ। ਦੋਵੇਂ ਫਿਰਕੇ ਖੁਦਾਏ ਮੁਕਾਮਾਂ ਦਾ ਬੁਰਾ ਚਿਤਵਦੇ ਹਨ। ਤਾਂ ਮੁੱਲਾ ਜੀਵਨ ਬੋਲਿਆ, ਜੀ ਉਹ ਜੋ ਸਰੋਦ ਤੁਸਾਂ ਕਿਹਾ ਸੀ ਉਸ ਦਾ ਵੀ ਬਿਆਨ ਮੈਨੂੰ ਸਮਝਾਈਏ। ਬਾਬਾ ਬੋਲਿਆ, ਹੁਕਮ ਹੋਇਆ ਮੁੱਲਾ ਜੀਵਨ, ਅਵਲ ਖੁਦਾਏ ਤਾਲਾ ਆਪਣੀ ਕੁਦਰਤ ਕਰਕੇ ਨਾਉ ਖੰਡ ਜ਼ਮੀਨ ਸਾਜੀ। ਇਹ ਨਾਉ ਮੁਕਾਮ ਆਦਮੀ ਕੀ ਠੌਰ ਕੀਤੇ।
ਤਿਸ ਤੇ ਉੱਪਰ ਅਸਥਾਨ ਕੀਤਾ। ਸੱਤ ਸਿਤਾਹ ਤਮਾਮ ਕੇ ਸ਼ਾਹ ਕੀਤੇ ਹਨ। ਨੇਕੀ ਬਦੀ ਕੇ ਗਵਾਹ ਇਹੋ ਸਾਤੋਂ ਅਸਮਾਨ ਫਿਰ ਫਰਿਸ਼ਤੇ ਹਨ। 14 ਤਬਕ ਹਨ। ਸਾਤ ਤਬਕ ਉੱਪਰ ਸਾਤ ਤਬਕ ਤਲੇ ਜ਼ਮੀਨ ਕੇ ਹਨ। ਬਾਦ ਇੱਕ, ਆਬ ਦੋ, ਆਤਸ਼ ਤਿੰਨ, ਖਾਕ ਚਾਰ। ਇਹ ਚਾਰੋਂ ਤੱਤ ਅਰਬਾ ਨਾਸਰ ਕੀ ਸਿਫਤ ਚੌਹਾਂ ਕਤੇਬਾਂ ਵਿੱਚ ਕੀਤੀ ਹੈ। ਚਾਰ ਕਤੇਬਾਂ ਚੌਹਾਂ ਜ਼ਮਾਨਿਆਂ ਵਿੱਚ ਸਰਦਾਰ ਹਨ। ਚੌਹਾਂ ਹੱਥਾਂ ਬ੍ਰਹਮੇ ਦਿਆਂ ਵਿੱਚ ਹਨ। ਬ੍ਰਹਮੇ ਕੋ ਹਜ਼ਰਤ ਜਬਰਾਈਲ ਵੀ ਕਹਿੰਦੇ ਹਨ। ਤੀਨ ਕੌਮਾਂ ਆਦਮੀ ਦੇ ਜੁੱਸੇ ਥੀ ਪੈਦਾ ਕੀਤੀਆਂ ਹਨ। ਦੇਵਤੇ, ਆਦਮੀ, ਰਾਕਸ਼ ਤਿਨ ਕੋ ਤੀਨੋਂ ਲੋਕ ਬੰਨ੍ਹ ਦਿਏ ਹਨ। ਇਹ ਸਭ ਪੈਦੇ ਕਰਕੇ ਚੌਹੋਂ ਜੁਗੋਂ ਕੀ ਮੋਹਲਤ ਤਿਨ ਕੋ ਬੰਨ੍ਹ ਬਹਾਲੀ ਹੈ। ਸੋਏ ਚਾਰੋਂ ਦੀਵੇ ਆਪਣੇ ਜ਼ਮਾਨੇ ਹਨ ਅਰ ਚਾਰੋਂ ਕਤੇਬੋਂ ਚੌਹੋਂ ਕੁੰਟਾਂ ਵੱਲ ਕਿਸਮਤ ਕਰਦੀਆਂ ਹਨ। ਜੁਗੈ ਜੁਗੰਤਰ ਚਾਰੋਂ ਦੀਵੇ ਚਿਰਾਗੇ ਬ੍ਰਹਮਾ ਰੋਸ਼ਨ ਕਰਦਾ ਹੈ। ਐਸੀ ਸ਼ਕਤ ਮਧੂਸੂਦਨ ਮਾਧੋ ਕੀ ਹੈ ਜੋ ਚਾਰੋਂ ਜ਼ਮਾਨੇ ਆਏ ਇਕੱਠੇ ਹੋਏ ਹਨ। ਮਜ਼ਹਬ ਹਿੰਦੂ ਮੁਸਲਮਾਨ ਆਪਸ ਵਿੱਚ ਖੁਦੀ ਬਖੀਲੀ ਕਰ ਕਰ ਮਰਦੇ ਹਨ। ਦੋਵੇਂ ਫਰਜ਼ੰਦ ਬਾਬੇ ਆਦਮ ਕੇ ਜਿੱਦ ਕਰ ਕਰ ਜੁੱਸੇ ਹਰਾਮ ਵਿੱਚ ਲੜ ਲੜ ਮਰਦੇ ਹਨ। ਦੁਨੀਆ ਹਰਾਮ ਖੁਰਦਨੀ ਵਾਸਤੇ ਪਰ ਬੇਸ਼ੱਕ ਦੋਵੇਂ ਤਰਫਾਂ ਦੋਜ਼ਖ ਚਲੀਆਂ ਜਾਂਦੀਆਂ ਹਨ। ਜਿਹੜੇ ਮਗਰਬੀ ਹਨ ਜੋ ਬ੍ਰਹਮ ਬਰਨ ਕਹੀਅਨ ਅਤੇ ਜਿਹੜੇ ਜਨੂਨੀ ਹਨ ਸੋ ਖੱਤਰੀ ਕਹੀਅਨ। ਜਿਹੜੇ ਮਗਰਬੀ ਹਨ ਸੋ ਵੈਸ਼ ਕਹੀਅਨ ਅਤੇ ਜਿਹੜੇ ਸ਼ਮਾਲੀ ਹਨ ਸੋ ਸ਼ੂਦਰ ਕਹੀਅਨ। ਹੁਣ ਅਮਲ ਅਥਰਬਨ ਉਰਫਾਨ ਫੁਰਖਾਨ ਹੈ। ਸ਼ਮਾਲੀ ਰੋਏ ਇਸਕਾ ਮੁਖ ਹੈ ਸੋ ਸੰਖਾਲੀਆਂ ਹਨ। ਅੱਗੋਂ ਸਿਆਮ ਉਰਫ ਜੰਬੂਰ ਵੀ ਸ਼ੇਖਾਂ ਤਲੇ ਥਾ। ਅਬ ਵੈਸੋਂ ਕਾ ਮਜ਼ਹਬ ਛੱਡ ਕੇ ਸ਼ੂਦਰੋਂ ਕਾ ਮਜ਼ਹਬ ਮਲਿਆ ਹੈ ਨੇ। ਜਾਂ ਸ਼ੇਖਾਂ ਕੀ ਵਾਰੀ ਆਈ ਤਾਂ ਸ਼ੇਖਾਂ ਦੇ ਵੱਲ ਦੇਵਤਿਆਂ ਅਰ ਹਿੰਦੂਆਂ ਕੇ ਆਸਣ ਥੇ, ਤਿਨ ਕੋ ਕਰ ਲਗਾਇਆ ਹਾਸਣ ਲੱਗੇ ਹਨ। ਅਰ ਐਸੀ ਕੀਰਤ ਸ਼ੇਖਾਂ ਨੇ ਚਲਾਈ, ਆਪਣੇ ਮੁਕਾਮ ਜ਼ਾਹਰ ਕੀਤੇ, ਲੱਗੇ ਗੋਰਸਤਾਨਾਂ ਕੀ ਪੂਜਾ ਕਰਨ। ਹਿੰਦੂ ਅਰ ਹਿੰਦੂਆਂ ਕੇ ਮੜੇ ਮੜੀਆਂ ਗਿਰਾਏ ਦੀਏ, ਮਨਸੂਖ ਕੀਤੇ। ਤਿਸ ਕਰਕੇ ਜਿੱਦ ਉੱਠ ਖੜੀ ਹੋਈ ਅਰ ਸੱਚ ਅਦਲ ਭੁੱਲ ਗਿਆ। ਤਬ ਦਰਗਾਹ ਮੈਂ ਦੇਵਤਿਆਂ ਫਰਿਆਦ ਕੀਤੀ। ਕਹਿਣ ਲੱਗੇ ਕਿ ਹੇ ਪਰਮੇਸ਼ਰ ਜੀ, ਅਬ ਹਮਾਰਾ ਤੇਜ ਕਲਯੁਗ ਵਿੱਚ ਘਟ ਗਿਆ ਹੈ। ਜੱਗ ਹੋਮ ਬਰਬੈਸ਼ ਪੁਰਖ ਹਿੰਦੂਆਂ ਕੋ ਸ਼ੇਖ ਜੋ ਤੁਸਾਂ ਸੰਸਾਰ ਵਿੱਚ ਭੇਜੇ ਹਨ ਤੇਰੀ ਪ੍ਰਸੰਨਤਾ ਨਹੀਂ ਕਰਨ ਦਿੰਦੇ। ਜਬ ਇਤਨੀ ਅਰਜ਼ ਦੇਵਤਿਆਂ ਕੀ ਨਿਰੰਕਾਰ ਸੁਣੀ ਤਬ ਨਿਰੰਕਾਰ ਕ੍ਰੋਧ ਅੰਦਰ ਆਇਆ। ਦਰਗਾਹ ਅੱਗੇ ਸਭ ਪੀਰ ਪੈਗੰਬਰ ਔਲੀਏ ਸਾਲਕ ਸਾਧਕ ਸਿੱਧ ਜੋ ਕੋਈ ਉਸ ਮੁਕਾਮ ਪਹੁੰਚਾ ਹੈ, ਹਿੰਦੂ ਕੀ ਮੁਸਲਮਾਨ ਸਭ ਹਾਜ਼ਰ ਸਨ। ਤਾਂ ਸੱਚੇ ਸਾਹਿਬ ਕੀ ਨਿਗਾਹ ਨਾਨਕ ਦਰਵੇਸ਼ ਉੱਪਰ ਪਈ।
ਤਾ ਨਾਨਕ ਕੋ ਭੇਜਾ। ਤਬ ਬਾਰੀ ਤਾਲਾ ਖੁਦਾਏ ਕਾ ਹੁਕਮ ਹੋਇਆ ਜੋ ਨਾਨਕ ਦਰਵੇਸ਼ ਅੱਗੇ ਆਓ, ਤੇਰੇ ਕੋ ਮੈਂ ਆਪਣਾ ਹੁਕਮ ਦਿਆ, ਜਾਇ ਸੰਸਾਰ ਬੀਚ ਸੱਚ ਕਾ ਰਾਹ ਦਰੁਸਤ ਕਰ, ਸਤਿਨਾਮ ਚਾਰੋਂ ਕੁੰਟ ਵਰਤਾਏ ਦੇ। ਅਰ ਏਕ ਹੀ ਕੀ ਮਹਿਮਾ ਕਰੋ, ਅਰ ਦੂਸਰਾ ਮੇਰਾ ਸ਼ਰੀਕ ਕੋਈ ਨਹੀਂ। ਜਿਸ ਕੋ ਤਪੀਐ ਸੋ ਹੁਣ ਹੁਕਮ ਨਾਨਕ ਦਰਵੇਸ਼ ਕੋ ਆਇਆ ਹੈ, ਜਾਇ ਕਰ ਜਗਤ ਵਿੱਚ ਖੈਰ ਕਾ ਦੌਰ ਫੇਰ। ਜੋ ਕੋਈ ਹੱਕ ਰਾਸਤੀ ਉੱਪਰ ਖੜੋਵੇਗਾ ਸੋਈ ਪਾਕ ਹੋਵੇਗਾ। ਅਤੇ ਸੁਣ ਮੀਆਂ ਜੀਵਨ ਜੀ, ਰਾਜ ਪਾਤਸ਼ਾਹੀ ਤੁਸਾਡੀ ਹੈ, ਅਰ ਤੁਹਾਡੇ ਹੀ ਲਸ਼ਕਰ ਹਨ, ਅਰ ਤੁਹਾਡੇ ਹੀ ਪਾਸ ਘੋੜੇ ਹਨ, ਅਤੇ ਘਰ ਘਰ ਮੀਆਂ ਸਭਨਾ ਜੀਆਂ ਕਾ ਜੋ ਸਾਹਿਬ ਹੈ ਸੋ ਵੀ ਤੁਸੀਂ ਹੀ ਹੋ। ਅਰ ਬੋਲੀ ਵੀ ਤੁਮਾਰੀ ਹੋਰ ਹੈ, ਅਰ ਬੋਲੀ ਤੁਮਾਰੀ ਕੋਲੋਂ ਹਿੰਦੂ ਲੋਕ ਡਰਦੇ ਹਨ, ਸਮਝਦੇ ਨਹੀਂ ਜੋ ਰੱਬ ਫਰਮਾਇਆ ਹੈ, ਜੋ ਕੋਈ ਧਰਮ ਕੀ ਕੋਟਵਾਰੀ ਕਰੇਗਾ ਤਿਸ ਹੀ ਕੀ ਧਰਤੀ ਅਰ ਤਿਸ ਹੀ ਕੀ ਦੇਗ, ਅਰ ਜੋ ਕੋਈ ਵਾੜੀ ਪੱਕਦੀ ਹੈ ਜਹਾਂ ਤੱਕ ਨਿਆਮਤਾਂ ਹਨ ਸੋ ਸਭ ਇਕੱਤੇ ਹੀ ਵੇਰੀ ਪੱਕਦੀਆਂ ਹੈ। ਅਰ ਭਾਗ ਭੰਡਾਰੀ ਹੈ, ਅਰ ਜੈਸੀ ਕਿਸੇ ਕੇ ਬਾਰੇ ਕਲਮ ਭਾਗ ਕੀ ਵਗੀ ਹੈ ਤੈਸਾ ਹੀ ਭਾਗ ਉਸ ਨੂੰ ਮਿਲਿਆ ਹੈ। ਜੋ ਸੱਚ ਕੀ ਕੋਟਵਾਰੀ ਕਰੇਗਾ ਤਿਸ ਕੀ ਪਾਉ ਭੰਡਾਰੀ ਹੈ। ਅਰ ਜਿਸ ਕੋ ਬਖਸ਼ਿਸ਼ ਹੋਵੇ ਅਰ ਫਿਰ ਕੁਛ ਹੋਰ ਮੰਗੇ ਦੁਨੀਆ ਕੀ ਹਿਰਸ ਕਰ, ਤਿਸ ਕਾ ਕੀ ਹਾਲ ਹੋਵੇਗਾ। ਅਰ ਸ਼ੈਤਾਨ ਕਾ ਹੁਕਮ ਜਿਸ ਪਰ ਗਾਲਬ ਹੋਇਆ, ਅਰ ਲਬ ਅੰਧੇਰੇ ਕੇ ਬੰਦੀਖਾਨੇ ਪਾਈਏਂਗੇ, ਅਰ ਲਾਨਤ ਕਾ ਤੌਕ ਉਸਕੇ ਗਲ ਪੜੇਗਾ, ਅਰ ਬੇਕਾਰੀ ਕੇ ਜੰਜੀਰ ਤਿਸਕੇ ਪਾਵੋਂ ਪੜੇਂਗੇ, ਅਰ ਲਾਹਾ ਉਸਕੋ ਸਜ਼ਾਏ ਕਾ ਮਿਲੇਗਾ, ਅਰ ਨਾਰਦ ਸ਼ੈਤਾਨ ਕੇ ਹਵਾਲੇ ਕਰੀਏਂਗੇ, ਖੁਆਰ ਸੰਸਾਰ ਵਿੱਚ ਪਏ ਕਰਸਨਗੇ। ਮੁੱਲਾ ਜੀਵਨ ਜੀ, ਭਾਵੇਂ ਮੰਦਾ ਕਰ ਭਾਵੇਂ ਚੰਗਾ, ਜੈਸੇ ਕਰੇਂਗੇ ਤੈਸਾ ਦਰਗਾਹ ਸਾਹਿਬ ਕੀ ਪਾਵੇਂਗੇ। ਅਬ ਤੁਮ ਆਦ ਪੁਰਖ ਕੋ ਅੱਲਾਹ ਕਹਤੇ ਹੋ, ਅਰ ਵਡਿਆਈ ਤੁਮਾਰੇ ਕੋ ਸ਼ੇਖਾਂ ਕੀ ਮਿਲੀ ਹੈ। ਅਰ ਦੇਵਲ ਦੇਵਤੇ ਅਰ ਪੁਰਾਤਨ ਤੀਰਥ ਜੋ ਹੈਂ ਖੁਦਾਏ ਕੇ, ਸੋ ਤੋ ਖੁਦਾਏ ਨੇ ਹਿੰਦੂਓਂ ਕੋ ਦਿਏ ਥੇ, ਸੋ ਤੁਮੋਂ ਨੇ ਮਨਸੂਖ ਕਰਕੇ ਤਿਨਕੋ ਕਰ ਲਗਾਇਆ ਹੈ। ਅਰ ਐਸੀ ਕੀਰਤੀ ਤੁਮਾਰੀ ਕਲਯੁਗ ਵਿੱਚ ਚੱਲੀ ਹੈ, ਕੂਜਾ ਬਾਂਗ ਅਰ ਮੁਸੱਲਾ ਜੋ ਨੀਲ ਰੂਪ ਬਨਵਾਰੀ ਕਾ ਭੇਖ ਸਾ, ਤੁਮਾਰੇ ਘਰ ਘਰ ਮੀਆਂ ਸਭਨਾ ਜੀਆਂ ਵਿੱਚ ਵਰਤਿਆ ਹੈ। ਅਰ ਚਾਰੋਂ ਕੁੰਟਾਂ ਤੁਮਾਰੇ ਅੱਗੇ ਸਲਾਮ ਕਰਦੀਆਂ ਹਨ। ਕਿਸ ਵਾਸਤੇ? ਜੋ ਹੁਕਮ ਰੱਬ ਦਾ ਹੈ ਅਤੇ ਤੁਮਾਰਾ ਹੱਥ ਹੈ, ਅਰ ਬੋਲੀ ਵੀ ਤੁਮਾਰੀ ਹੋਰ ਹੈ। ਇਸ ਕਾਰਨ ਸੰਸਾਰ ਤੇ ਜੋ ਹਿੰਦੂ ਹਨ ਸੋ ਡਰਦੇ ਹਨ। ਤੁਸੀਂ ਮਹੀਪਤ ਸਾਹਿਬ ਹੋ, ਅਰ ਘਰ ਘਰ ਤੁਮਾਰੀ ਸਿਫਤ ਹੋਤੀ ਹੈ। ਅਰ ਨਾਨਕ ਦਰਵੇਸ਼ ਜੋ ਕੁੰਟਾਂ ਚਾਰੋਂ ਕੇ ਤੀਰਥੋਂ ਕਾ ਦੀਦਾਰ ਕਰ ਆਇਆ ਹੈ, ਕੁਛ ਲਾਹਾ ਵਡਿਆਈ ਆਖਰੇ ਜ਼ਮਾਨੇ ਇਹ ਮੰਗਦਾ ਹੈ।
ਜੋ ਰੱਬ ਨੂੰ ਮੈਂ ਇੱਕ ਘੜੀ ਯਾਦ ਕਰਾਂ ਤਾਂ ਰੱਬ ਮੈਨੂੰ ਵਿਸਰੇ ਨਾਹੀਂ। ਜਾਂ ਇਤਨੀਆਂ ਗੱਲਾਂ ਬਾਬੇ ਆਖੀਆਂ ਤਾਂ ਫੇਰ ਮੁੱਲਾ ਜੀਵਨ ਆਖਿਆ, ਹੇ ਨਾਨਕ ਦਰਵੇਸ਼ ਜੀ, ਤੁਸਾਂ ਮਾਫਕ ਚੌਹਾਂ ਕਤੇਬਾਂ ਦੇ ਦਰੁਸਤ ਕੀਤੇ ਹਨ। ਅਸਾਂ ਕੂ ਤਾਂ ਇੱਕ ਮਗਰਬ ਦੀ ਖ਼ਬਰ ਹੈ ਅਰ ਇਹ ਕੀ ਸਿਹਰ ਹੈ? ਤਾਂ ਬਾਬੇ ਆਖਿਆ, ਮੁੱਲਾ ਜੀਵਨ ਜੀ, ਇਸ ਹਕੀਕਤ ਕੋ ਕੋਈ ਨਹੀਂ ਪਾਈ ਸਕਦਾ। ਇਹ ਜੋ ਲੌਹ ਕਲਮ ਜ਼ਮੀਨ ਅਸਮਾਨ ਖਲਾ ਹੈ, ਬਾਬੇ ਆਦਮ ਦਾ ਜੁੱਸਾ ਇਹੋ ਹੈ ਅਰ ਖਾਕੀ ਬੁੱਤ ਹੈ। ਰੋਜ਼ ਸ਼ਬ ਚਾਰੋਂ ਕੁੰਟਾਂ ਕੋ ਸਜਦਾ ਕੀਤਾ ਹੈ। ਆਫ਼ਤਾਬ ਮਹਿਤਾਬ ਉਸ ਕੀਆਂ ਚਸ਼ਮਾਂ ਹਨ, ਚਾਰੋਂ ਤਰਫ ਖੁਦਾਏ ਹੈ। ਇਸੀ ਆਲਮ ਕਬੀਰ ਤੇ ਕਈ ਆਲਮ ਸ਼ਰੀਰ ਪੈਦਾ ਹੋਏ ਕਰ ਮਰ ਮਰ ਨਾਮ ਪੈਦਾ ਕਰ ਗਏ ਹਨ। ਅਰ ਚਾਰੋਂ ਕਤੇਬਾਂ ਅਰ ਚਾਰੋਂ ਜੁਗ ਵਿੱਚ ਤਮਾਮ ਦਿਨ ਅਰ ਰਾਤ ਜਿਸੇ ਕਰਤੀਆਂ ਹਨ। ਅਰ ਚਾਰੋਂ ਤਰਫ ਕੋ ਬਾਬਾ ਆਦਮ ਜੈਸਾ ਅਮਲ ਕਰੇ ਅਰ ਉਸਕੀ ਉਸਤਤ ਹਿੰਦੂ ਮੁਸਲਮਾਨ ਕਰੇ, ਸ਼ੈਤਾਨ ਪਰ ਹੁਕਮ ਚਲੇ। ਹੁਣ ਹੁਕਮ ਪਾਏ ਕਰ ਖੁਦਾਏ ਕਾ ਦਰਵੇਸ਼ ਨਾਨਕ ਕੋ ਆਇਆ ਹੈ। ਜੇ ਆਗੇ ਸ਼ੇਖਾਂ ਕੋ ਹੁਕਮ ਦਿਆ ਥਾ ਜੋ ਤੁਸੀਂ ਸੱਚ ਦੇ ਦਿਲ ਪਰ ਚੱਲੋ, ਸਭਨਾ ਫਿਰਕਿਆਂ ਅੰਦਰ ਇੱਕੋ ਰੱਬ ਜਾਣੋ, ਸੋ ਤਾਂ ਆਪਣੀਆਂ ਤਦਬੀਰਾਂ ਕਰਕੇ ਲੱਗੇ ਸੰਸਾਰ ਕੋ ਅਜ਼ਾਬ ਦੇਣੇ। ਹਰਾਮ ਹਲਾਲ ਆਪਣੇ ਅਖਤਿਆਰ ਵਿੱਚ ਰੱਖੀਆਂ ਹਨ। ਕਤੇਬਾਂ ਦੇ ਰਾਹ ਤੋਂ ਭੁੱਲ ਗਏ ਹਨ। ਕਤੇਬਾਂ ਕੁਝ ਔਰ ਕਹਤੀਆਂ ਹੈ, ਵੋ ਕੁਝ ਅਵਰ ਅਮਲ ਕਰਦੇ ਹਨ ਔਰ ਉਨਹੂ ਕਾ ਅਮਲ ਮਨਸੂਖ ਹੁਆ ਹੈ। ਅਮਲ ਨਾਨਕ ਦਰਵੇਸ਼ ਤੁਮਾਰਾ ਚੱਲਿਆ ਹੈ। ਤੂੰ ਆਪਸ ਕੋ ਸਲਾਮ ਦੁਨੀਆ ਅੰਦਰ ਸਭ ਜਾ ਥਾਨ ਮਕਾਮ ਜੇਤੇ ਨੌਖੰਡ ਪ੍ਰਿਥਮੀ ਉੱਪਰ ਹੈ, ਤਿਨਾਂ ਕੀ ਜ਼ਿਆਰਤ ਕਰਕੇ ਅਰ ਉਮਤੀ ਜੋ ਹਨ ਇਮਾਮ ਆਲੇ ਮਯਦ ਹਾਜ਼ਰ ਕੀਆ, ਤਿਨ ਕੀ ਰੱਖਿਆ ਕਰ ਕੀ ਹਿੰਦੂ ਕੀ ਮੁਸਲਮਾਨ ਕੀ ਦਾਨੋਂ ਕੀ ਹੋਰ ਆਲਮ ਕਾ ਬਹੁਤੀਆਂ ਭਾਂਤਾਂ ਕੇ ਹਨ, ਤਿਨਾਂ ਕੀ ਖਬਰ ਲੇਹੋ। ਮੁੱਲਾ ਜੀਵਨ ਜੀ, ਅਸੀਂ ਇਸ ਆਲਮ ਕਾ ਮੁਸ਼ਾਹਰਾ ਦੇਖ ਕਰ ਅਜਬ ਹੈਰਾਨ ਹੋਏ ਗਏ ਹਾਂ ਅਤੇ ਅਜਬ ਹੈਰਾਨਗੀ ਮਨ ਵਿੱਚ ਵਰਤ ਰਹੀ ਹੈ ਜੋ ਦਰਗਾਹ ਵਿੱਚ ਤਾਗੀਦ ਪੈ ਦਰ ਪੈ ਪੈਗੰਬਰ ਅਵਤਾਰਾਂ ਕੋ ਇਹਾ ਹੁੰਦੀ ਹੈ ਜੋ ਖਲਕ ਸਭ ਖਲਕ ਕੇ ਜੁੱਸੇ ਤੇ ਹੋਈ ਹੈ। ਜੋ ਖਾਲਕ ਕੋ ਖਲਕ ਯਾਦ ਕਰੇ ਤੋ ਫਿਰ ਖਾਲਕ ਕੋ ਮਿਲੇ ਆਦਮਜ਼ਾਤ ਹੋਏ ਕਰ ਦੁਨੀਆ ਹਰਾਮ ਬਦਕਾਰ ਸ਼ੈਤਾਨ ਕੀ ਪਰਸਤਸ਼ ਕਰੇ, ਸੋ ਫੇਰ ਜੁੱਸਾ ਸ਼ੈਤਾਨ ਕਾ ਤਰੇਗਾ ਅਰ ਫੇਰ ਖਰਾਬ ਹੋਵੇਗੀ। 84 ਲੱਖ ਜੀ ਜੋਨ ਮਹਿ ਫਿਰੇਗਾ। ਕੀ ਹਿੰਦੂ ਕੀ ਮੁਸਲਮਾਨ ਆਪੋ ਆਪਣੇ ਅਮਲ ਪਰਵਾਨ। ਹੁਕਮ ਨਾਨਕ ਫਕੀਰ ਹਿੰਦੂ ਜੇ ਕੋਈ ਰੱਬ ਸੁਣੀਂਦਾ ਆਹੇ, ਸੋ ਤਿਸਨੋ ਸੱਚੇ ਸਾਹਿਬ ਕਾ ਹੁਕਮ ਹੈ ਜੋ ਦੁਨੀਆ ਵਿੱਚ ਜਾ ਆਪਣਾ ਇਲਮ ਨਸੀਹਤ ਜ਼ਾਹਰ ਕਰ ਨਾਉ ਏਕ ਖੁਦਾਏ।
ਏਕ ਖੁਦਾਏ ਕਾ ਜ਼ਾਹਰ ਕਰ ਅੱਗੇ 1,80,000 ਪੈਗੰਬਰ ਅਤੇ ਹੋਰ ਅਵਤਾਰ, ਭਗਤ, ਸਿੱਧ, ਸਾਧਿਕ, ਵਲੀ, ਔਲੀਏ, ਗੌਸ, ਕੁਤਬ, ਸਲਾਰ, ਮੁੱਲਾ, ਪੰਡਤ ਜੋ ਦੁਨੀਆ ਵਿੱਚ ਭੇਜੇ ਹਨ, ਸੋ ਆਲਮ ਕੋ ਰਾਹ ਹੱਕ ਕਾ ਦ੍ਰਿੜਾਏ ਕਰ ਤਮਾਮ ਉਮਤੀ ਕੋ ਬਹਿਸ਼ਤ ਦਾਖਲ ਕਰਨ। ਸੋ ਨਾਨਕ ਉਹ ਸਗੋਂ ਆਪਣੀ ਰੋਟੀ ਕੱਪੜੇ ਵਾਸਤੇ ਲਾਲਚ ਵਿੱਚ ਫਸੇ ਹਨ, ਸੱਚ ਕਾ ਰਾਹ ਛੱਡ ਦਿਆ ਹੈ। ਚਾਰ ਕਤੇਬੀ ਹੁੰਦੇ ਆਲਮ ਵਿੱਚ ਅੰਧੇਰ ਹੋਏ ਰਿਹਾ ਹੈ। ਹੁਕਮ ਪਾਕ ਰੱਬ ਕਾ ਦਰਵੇਸ਼ ਨਾਨਕ ਕੋ ਇਹੋ ਹੋਇਆ ਹੈ, ਜੋ ਚਾਰੋਂ ਚਿਰਾਗ ਕਲਯੁਗ ਵਿੱਚ ਰੋਸ਼ਨ ਕਰ, ਚਾਰੋਂ ਕਦਮ ਸਬਾਸ ਤੇ ਦਰੁਸਤ ਕਰ, ਨਹੀਂ ਤਾਂ ਇਹ ਜ਼ਮੀਨ ਗਰਕ ਹੁੰਦੀ ਹੈ ਅਤੇ ਦੁਨੀਆ ਵਿੱਚ ਤਾਰੀਕੀ ਹੋਈ ਰਹੀ ਹੈ। ਜੇ ਕੋਈ ਕਲਯੁਗ ਵਿੱਚ ਬੀੜਾ ਚਾਏ ਗਿਆ ਹੈ, ਸੋ ਆਪਣੀ ਵਡਿਆਈ ਉਪਮਾ ਵਿੱਚ ਖੁਆਰ ਹੋਇਆ, ਰੂਹ ਸਾਇਆ ਆਪਣਾ ਕਰਕੇ ਇੱਥੇ ਆਇਆ ਹੈ ਅਤੇ ਅੱਗੋਂ ਦੋਜ਼ਖ ਅਤੇ ਲਾਨਤ ਕਾ ਤੌਕ ਦਰਗਾਹ ਵਿੱਚ ਤਿਆਰ ਹੈ। ਅਤੇ ਫੇਰ ਹੁਕਮ ਇਸ ਰੌਂਸ ਹੋਇਆ ਹੈ, ਸੋ ਸਭ ਪੈਗੰਬਰਾਂ ਮੁਹੰਮਦ ਨੇ ਦੁਨੀਆ ਵਿੱਚ ਬੀੜਾ ਚਾਏ, ਤਿਸਨੇ 72 ਫਿਰਕੇ ਆਪਣੇ ਮਜ਼ਹਬ ਕੇ ਬੱਧੇ ਹੈਂ। ਅਤੇ ਹੋਰ ਜੋ 10 ਨਾਮ ਸੰਨਿਆਸੀ, 12 ਕੰਨ ਪਾਟੇ ਰਾਵਲ ਆਪਣੇ ਥੰਮੇ ਰਾਮਾਨੰਦ ਬੈਰਾਗੀ ਕੇ ਸੰਸਾਰ ਵਿੱਚ ਵਰਤੇ ਹਨ। ਅਰ ਹੋਰ ਫਿਰਕਿਆਂ ਕੀ ਗਿਣਤੀ ਕੁਛ ਨਹੀਂ, ਜੋ ਆਪੋ ਤਾਪੀ ਹੋਏ ਫਿਰੇ ਹਨ। ਤਿੰਨਾਂ ਕੀ ਕੰਮ ਧੁਰ ਦਰਗਾਹ ਸਾਹਿਬ ਸੱਚੇ ਕੀ ਸੁਣੀ ਹੈ। ਔਰ ਮੁੱਲਾ ਜੀਵਨ ਜੀ, ਅਸੀਂ ਝੂਠ ਨਾ ਰਹਿਣ ਦੇਵਾਂਗੇ। ਹਉ ਕਲਯੁਗ ਵਿੱਚ ਕਈ ਜੁੱਸੇ ਬਕਾਈ ਰੱਖਾਂਗੇ। ਜੋ ਕਿਛ ਕਰਾਮਾਤ ਸਿਫਤ ਦਰਗਾਹ ਤੋਂ ਅਸਾਂ ਜੋਗ ਮਿਲਿਆ ਹੈ, ਸੋਈ ਸਭਨਾ ਮਹਿਲਾਂ ਜੁੱਸਿਆਂ ਮੇਰਿਆਂ ਵਿੱਚ ਆਦਿ ਜੁਗਾਦਿ ਵਰਤੇਗਾ। ਅਤੇ ਖੁਦਾਏ ਤਾਲਾ ਸਦਾ ਸਰਬਦਾ ਇੱਕੋ ਵਰਨ ਤੁਰਦਾ ਆਇਆ ਹੈ। ਅਰ ਹੁਣ ਤਾਂ ਕਲੀ ਕਾਲ ਕਲਯੁਗ ਵਿੱਚ ਨਾ ਸਭੇ ਹਿੰਦੂ ਹੋਏ ਮੁੱਕੇ, ਨਾ ਸਭੇ ਮੁਸਲਮਾਨ ਹੋਏ ਮੁੱਕੇ। ਆਪੋ ਆਪਣੀ ਸ਼ੈਤਾਨੀ ਮੇ ਰਚੇ, ਰੋਟੀ ਕੱਪੜੇ ਕਾਰਨ ਸਭ ਬਣ ਬੈਠੀ ਹੈ। ਵੇਖਾਂ ਅੱਗੇ ਜੋ ਰੱਬ ਭਾਇਸੀ ਹੋਏਗੀ, ਅਰ ਅਸਾਡੀ ਗੱਲ ਕੋਈ ਨਹੀਂ ਚੱਲਦੀ। ਕਲਯੁਗ ਵਿੱਚ ਖੁਦਾਏ ਆਪੋ ਆਪਣੇ ਨਿਆਉ ਤਪਾਵਸ ਕਰੇਗਾ। ਜਿਹਾ ਅਮਲ ਕੋਈ ਕਰੇ ਤਿਵੇਂ ਹੀ ਪਾਵੇਗਾ। ਜਬ ਇਤਨੀ ਗੱਲ ਮੁੱਲਾ ਜੀਵਨ ਨੇ ਸੁਣੀ ਤਾਂ ਧਮਕ ਵਿੱਚ ਆਇਆ, ਆਖਣ ਲੱਗਾ, ਯਾਰੋ ਸੁਣੋ ਨਾਨਕ ਦਰਵੇਸ਼ ਹਿੰਦੀ ਕੀ ਨਸੀਹਤ ਅਤੇ ਸਾਥ ਹੀ ਅਸਾਡੇ ਰੁੱਖ ਵੱਲੋਂ ਮੱਕਾ ਫਿਰ ਖਲੋਤਾ ਹੈ। ਅਤੇ ਮੁੱਲਾ ਜੀਵਨ ਬਾਬੇ ਨੂੰ ਕਹਿਣ ਲੱਗਾ, ਦਰਵੇਸ਼ ਜੀ, ਇਹ ਤੇਰੇ ਹਿੰਦ ਕੇ ਹਾਜੀ ਦਰੋਗ ਗੋਏ ਆਏ ਕਾਬੇ ਦੇ ਲੋਕ ਵੀ ਖਰਾਬ ਕੀਤੇ ਹਨ। ਤਬ ਇਤਨੇ ਨੂੰ ਹਾਜੀ ਰੁਕਨਦੀਨ ਔਲੀਆ ਨਮਾਜ਼ ਉੱਪਰ ਕਾਜੀ ਮੱਕੇ ਕਾ ਆਏ ਖਲੋਤਾ। ਬਾਬੇ ਜੀ ਦੀ ਅਰ ਕਾਜੀ ਰੁਕਨਦੀਨ ਦੀ ਸਲਾਮਾ ਲੇਕੀ ਹੋਈ। ਤਬ ਬਾਬੇ ਆਖਿਆ, ਕਾਜੀ, ਅਸੀਂ ਤੁਹਾਡੇ ਦੀਦਾਰ ਦੀ ਹੱਜ ਵਾਸਤੇ ਹਜ਼ਾਰਾਂ ਕੋਹਾਂ ਤੋਂ ਆਏ। ਅਸਾਡਾ ਮੁਕਾਬਲਾ ਹੋਰ ਸਭਨਾਂ ਕੌਮਾਂ ਨਾਲ ਹੋਇਆ ਹੈ ਅਤੇ ਰੱਦ ਬਦਲ ਕਰ ਮਨਸੂਖ ਕੀਤੇ ਹਨ।
ਅਬ ਪੜ੍ਹੇ ਗੁੜੇ ਜਵਾਬ ਨਹੀਂ, ਅਮਲ ਕਰਨਾ ਸਵਾਬ ਹੈ ਅਤੇ ਹੋਰ ਪੜ੍ਹਨਾ ਗੁੜਨਾ ਦਰਕਾਰ ਨਾਹੀ। ਖਾਸ ਮਤਲਬ ਅਮਲ ਕਰਨ ਖੁਦਾਈ ਫਰਮਾਇਆ ਹੈ। ਇਹ ਆਖਰੀ ਜ਼ਮਾਨੇ ਮੇਂ ਬਗੈਰ ਬੰਦਗੀ ਅਤੇ ਨੇਕ ਅਮਲਾਂ ਬਾਝ ਖਲਾਸੀ ਨਾਹੀ। ਕਾਜੀ ਜੀ ਇੱਕ ਸੁਖਨ ਹੱਕ ਰਾਸਤੀ ਕੇ ਕਰਨੇ ਸਨ, ਜੋ ਜੀਵੰਦਿਆਂ ਮੇਲ ਖੁਦਾਈ ਕੀਤਾ ਹੈ। ਕਲਯੁਗ ਵਿੱਚ ਜੋ ਫਿਰਕੇ ਤਹਿਕੀਕ ਕੀਤੇ ਹਨ, ਅਜੇ ਤਿੰਨਾਂ ਦੇ ਵਿੱਚ ਵੀ ਸ਼ੱਕ ਹੈ। ਕਾਫਰਾਂ ਮੁਲਹਦਾਂ ਕਾ ਜੋ ਸੱਚ ਹੈ ਸੋ ਇੱਕ ਪਾਕ ਨਾਮੇ ਵਿੱਚ ਦਰਜ ਕੀਤੇ ਅਤੇ ਦਰੋਗ ਗੁੰਮਰਾਹ ਹਨ, ਤਿਨ ਕੋ ਰੱਦ ਕਰੀਏ ਤੋ ਸਾਡਾ ਦੀਨ ਘਰ ਮੱਕਾ ਮਦੀਨਾ ਹੈ। ਜੋ ਇੱਥੇ ਕਜਾਏ ਹੋਏ ਨਿਬੜੇ ਸੋ ਸਹੀ ਆਪੋ ਆਪਣੇ ਅਮਲ ਜ਼ਾਹਰ ਕੀਚਨ ਸੱਚ ਰੱਖੀਐ, ਦਰੋਗ ਸਨਮੁਖ ਕਰੀਐ। ਜਵਾਬ ਸਵਾਲ ਹੱਕ ਰਾਸਤੀ ਕਾ ਚੱਲਿਆ। ਇੱਕ ਵੱਲ ਬਾਬਾ ਨਾਨਕ ਹੱਕ ਰਾਸਤੀ ਗੁਪਤ ਸ਼ੁਨੀਦ ਹੋਈ। ਸੱਚ ਸ਼ਬਦ ਉੱਪਰ ਨਿਬੇੜਾ ਹਿੰਦੂ ਤੁਰਕ ਕਾ ਬਾਬੇ ਨਾਨਕ ਜੀ ਹਿੰਦੂ ਹਿੰਦੂ ਕਰ ਖਿਲਾਰੇ ਅਤੇ ਮੁਸਲਮਾਨ ਮੁਸਲਮਾਨ ਹੋਏ ਖੜੋਤੇ। ਸਾਰੇ ਮਜ਼ਹਬ ਆਪੋ ਆਪਣੇ ਰਾਹ ਉੱਪਰ ਕਾਮਲ ਕੀਤੇ ਅਰ ਬ੍ਰਾਹਮਣ, ਖੱਤਰੀ, ਵੈਦ, ਸ਼ੂਦਰ ਆਪੋ ਆਪਣੀਆਂ ਕਤੇਬਾਂ ਉੱਪਰ ਚਾਰੋਂ ਮਜ਼ਹਬ ਚੱਲਣ। ਕੋਈ ਕਿਸੇ ਕੋ ਰੱਦੇ ਨਹੀਂ। ਆਪੋ ਆਪਣੇ ਜ਼ਮਾਨੇ ਅੰਦਰ ਸਭ ਸਰਦਾਰ ਸਨ, ਘੱਟ ਵੱਧ ਕੋਈ ਨਹੀਂ ਕੀਤਾ। ਦਰਗਹਿ ਰੱਬ ਦੀ ਜ਼ਾਤ ਸਫਾਤ ਮਜ਼ਹਬ ਕੋਈ ਪੁੱਛਦਾ ਨਹੀਂ। ਨੇਕੀ ਬਦੀ ਪੁੱਛੈਗੀ ਪਾਤਸ਼ਾਹੀ। ਉਮਰਾਓ, ਕਾਜ਼ੀ, ਮੁਫਤੀ, ਮੁੱਲਾ ਇਨ ਥੋਂ ਲੇਹ ਅਦਾਲਤ ਦਾ ਹਿਸਾਬ ਤਾਂ ਪੁੱਛੀਏਗਾ। ਜੇ ਤੁਮੈ ਫੁਰਮਾਨ ਰੱਬ ਕਾ ਲੇਕਰ ਕਿਸੇ ਕੋ ਹੱਕ ਪਹੁੰਚਾਇਆ ਹੈ। ਜਿਨੋਂ ਅਮਲ ਨਹੀਂ ਕੀਤਾ ਤਿਨੋਂ ਕੇ ਹੱਡ ਦੋਜ਼ਖ ਹਾਵੀਏ ਅੰਦਰ ਪਏ ਸੜਦੇ ਹਨ ਅਰ ਤੋਬਾ ਤੋਬਾ ਕਰਦੇ ਹਨ ਅਰ ਕਬੂਲ ਕਾਈ ਨਹੀਂ ਪਾਉਂਦੀ। ਜਾਂ ਇਤਨੀ ਨਸੀਹਤ ਬਾਬੇ ਨਾਨਕ ਜੀ ਆਖੀ ਤਾਂ ਮੁੱਲਾ ਜੀਵਨ ਗੁੱਸਾ ਕਰਕੇ ਆਵਾਜ਼ ਕੀਤੀ, ਸੂਰੇ ਲੱਗਾ ਪੜ੍ਹਨ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਸੁਣਿਆ ਪੜ੍ਹਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।